ਆਏ ਆ, ਬਸ ਹੁਣ ਸਪੀਡ ਨਾਲ ਅੱਗੇ ਨਾਲੋਂ ਹੋਰ ਡਬਲ ਕੰਮ ਕਰਨਗੇ ਜੀ। ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹ ਤਨਦੇਹੀ ਨਾਲ ਨਿਭਾਵਾਂਗੇ ਜੀ ਆਪਾਂ।
ਅਹ ਸ਼ੈਰੀ ਸਾਹਿਬ, ਅਹ ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਚੋਣ ਮੁਹਿੰਮ 'ਚ?
ਬਿਲਕੁਲ ਜੀ, ਬਿਲਕੁਲ, ਉਹ ਵੀ ਆ ਰਹੇ ਨੇ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਭਗਵੰਤ ਮਾਨ ਜੀ, ਉਹ ਵੀ ਆਉਣਗੇ ਜੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਇਹ- ਇਹਦਾ ਜਿਹੜਾ ਰੁਝਾਨ ਹੈ, ਜਿਹੜਾ ਰਿਜ਼ਲਟ ਹੈ, ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਊਗਾ ਜੀ।
ਸ਼ੈਰੀ ਜੀ, ਮੁੱਦੇ ਕੀ ਹੈ ਇਸ ਵੇਲੇ ਤੁਸੀਂ ਪੂਰੇ ਹਲਕੇ ਦੇ ਵਿੱਚ? ਮੁੱਦੇ ਕੀ?
ਦੇਖੋ, ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਵੇਖਿਆ ਹੋਊਗਾ ਮੈਂ ਪਿੰਡ ਪਿੰਡ ਜਾ ਰਿਹਾ ਔਰ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਾਂ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਆਉਂਦੇ ਰੁਝਾਨ। ਜੇ ਮੈਂ ਦੀਨਾਨਗਰ ਗਿਆ, ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ, ਦਰਿਆਵਾਂ ਦੇ ਜਿਹੜੇ ਬੰਨ੍ਹ ਲੱਗੇ ਹੁੰਦੇ ਆ, ਧੁੱਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਅਹ, ਮੁੱਦਾ ਕਹਿ ਸਕਦੇ ਆ ਵੀ ਜਿਹੜਾ ਫਾਟਕਾਂ ਦਾ, ਕਿਉਂਕਿ ਚੌਵੀ ਘੰਟਿਆਂ ਦੇ ਵਿੱਚ ਉੱਥੇ ਚਾਰ ਘੰਟੇ, ਪੰਜ ਘੰਟੇ ਤੇ ਪਠਾਨਕੋਟ ਜਿਹੜਾ ਬਲੌਕ ਹੀ ਰਹਿੰਦਾ। ਸੁਜਾਨਪੁਰ ਦੇ ਵੀ ਇਹੋ ਹਾਲਾਤ। ਉਸ ਤੋਂ ਬਾਅਦ ਗੱਲ ਕਰੀਏ ਬਟਾਲੇ ਦੀ, ਬਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ, ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਆਈ। ਇੱਥੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉੱਨ ਮਿਲ ਚੱਲਿਆ ਕਰਦੀ ਸੀ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਅਹ, ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ, ਰੁਜ਼ਗਾਰ ਵਧਿਆ ਸੀ, ਪਰ ਉਹ ਵੀ ਬੰਦ ਕਰ ਦਿੱਤੀ। ਇਹਦੇ ਨਾਲ ਨਾਲ ਵੱਡਾ ਹਸਪੀਟਲ, ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗੁਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜ਼ਿਆਦਾ ਸੀਰੀਅਸ ਹੁੰਦਾ, ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ। ਫਿਰ ਨਾਲ ਦੇ ਨਾਲ ਖੇਡ ਸਟੇਡੀਅਮ, ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ। ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ, ਨਾਲ ਬਾਰਡਰ ਤੋਂ ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਹੁੰਦੇ ਨੇ, ਉਹਦੀ ਹਿਫਾਜ਼ਤ ਕਰਨ ਲਈ, ਉਹਦਾ ਪਹਿਲ ਕਦਮੀ ਵਾਸਤੇ ਉਪਰਾਲਾ ਚੁੱਕਣ ਵਾਸਤੇ ਜਿਹੜਾ।
ਸ਼ੈਰੀ ਜੀ, ਅਹ, ਜੇ ਆਪਾਂ ਵਿਰੋਧੀਆਂ ਨੂੰ ਕਿਵੇਂ ਦੇਖਦੇ ਹੋ? ਇਸ ਵੇਲੇ ਮੈਦਾਨ 'ਚ ਤਿੰਨ ਅੱਗੇ ਤੋਂ ਤਿੰਨ ਤਿਰਕੋਣਾ ਮੁਕਾਬਲਾ ਸੀ, ਅੱਜ ਚਾਰ ਕੋਨਾ।
ਅਹ ਦੇਖੋ ਜੀ, ਵਿਰੋਧੀ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਫਤਵਾ ਲੋਕਾਂ ਨੇ ਦੇਣਾ। ਇਹ ਵੋਟ ਦਾ ਮਤਲਬ ਹੈ ਮਤਦਾਨ, ਇਹ ਮਤ ਦਾ ਦਾਨ ਹੈ, ਇਹ ਲੋਕਾਂ ਤੇ ਡਿਪੈਂਡ ਹੈ ਸਾਡੀ ਸੋਚ ਕੀ ਹੈ। ਮੈਂ ਪਿੰਡਾਂ 'ਚ ਜਾ ਰਿਹਾ, ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ, ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ 'ਚੋਂ ਪੈਸੇ ਕਢਾਉਣ ਦੀ ਗੱਲ ਕੀਤੀ। ਇਹ ਮਤਦਾਨ ਹੁੰਦਾ ਹੈ। ਇਹਦੇ ਵਿੱਚ ਅੱਜ ਮੈਂ ਪਿੰਡਾਂ 'ਚ ਜਾਂਦਾ, ਮੁਹੱਲਿਆਂ 'ਚ ਜਾਂਦਾ, ਲੋਕਾਂ ਦੇ ਪਚਾਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ। ਕਿਸੇ ਦਾ ਦੋ ਹਜ਼ਾਰ ਬਚ ਰਿਹਾ, ਕਿਸੇ ਦਾ ਤਿੰਨ ਹਜ਼ਾਰ ਬਚ ਰਿਹਾ। ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਦਾ, ਮੈਨੂੰ ਕਾਂਗਰਸੀ, ਅਕਾਲੀ ਆ ਹੁਣ ਵੀ ਗੁਰਦਾਸਪੁਰ ਹੁੰਦੇ ਆ, ਮੈਨੂੰ ਮਿਲੇ ਨੇ, ਕਹਿੰਦੇ ਹੈ ਤੇ ਅਸੀਂ ਬੀਜੇਪੀ ਵਾਲੇ ਪਰ ਝਾੜੂ ਫੇਰਦਾ ਹੈ। ਮੈਂ ਉਹਨਾਂ ਨੂੰ ਪੁੱਛਿਆ ਕਾਰਨ, ਕਹਿੰਦੇ ਸਾਡੀਆਂ ਜੁੱਤੀਆਂ ਕੱਸ।
ਸਾਨੂੰ ਮਿਲਿਆ ਕੀ, ਸਾਨੂੰ ਪੁੱਛਿਆ ਨਹੀਂ। ਪਰ ਕਹਿੰਦੇ ਵੀ ਯਾਰ ਆਪਾਂ ਤੇ ਭਗਵੰਤ ਮਾਨ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ, ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ, ਪਰ ਸਾਡਾ ਇਹਨਾਂ ਨੇ ਜਿਹੜਾ ਵਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ, ਅਸੀਂ ਸਦਾ ਰਹਿਣੀ ਹੈ।
ਅਰਵਿੰਦ ਕੇਜਰੀਵਾਲ ਵੱਲੋਂ ਦਸ ਗਰੰਟੀਆਂ ਦਿੱਤੀਆਂ ਗਈਆਂ, ਨਵੀਆਂ ਦਸ ਗਰੰਟੀਆਂ,
ਸਰ, ਗੁਰਦਾਸਪੁਰ ਸ਼ਹੀਦਾਂ ਦੀ ਧਰਤੀ ਆ।
ਹਾਂਜੀ,
ਕਿਵੇਂ ਦੇਖਦੇ ਹੋ ਇਹ?
ਅਹ ਦੇਖੋ ਜੀ, ਜੋ ਅਸੀਂ ਗਰੰਟੀ ਦਿੰਦੇ ਹਾਂ ਉਹ ਹਰ ਹਾਲਤ 'ਚ ਸਾਰੀਆਂ ਪੂਰੀਆਂ ਕਰਦੇ ਹਾਂ ਆਪਣੀ ਟੈਨਿਓਰ ਦੇ ਵਿੱਚ।
ਸਰ, ਗੁਰਦਾਸਪੁਰ ਸ਼ਹੀਦਾਂ ਦੀ ਧਰਤੀ ਆ, ਪਰ ਅਗਨੀਵੀਰ ਨੇ ਕਿਤੇ ਨਾ ਕਿਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਹ ਦੇਖੋ ਜੀ, ਉਹਦਾ ਜਵਾਬ ਜਿਹੜਾ ਬੀਜੇਪੀ ਨੂੰ ਉਹ ਸਾਡੇ ਲੋਕ ਦੇਣਗੇ। ਅੱਜ ਨੌਜਵਾਨ ਸੀ ਸਾਡੇ, ਉਹਨਾਂ ਦਾ ਵੀ ਮਨ ਜਿਹੜਾ, ਕਿਉਂਕਿ ਆ ਜਾ ਕੇ ਦੌੜ ਲਾਉਂਦੇ ਸੀ, ਇਹ ਕਹਿੰਦੇ ਸੀ ਵੀ ਫੌਜ 'ਚ ਭਰਤੀ ਹੋਣਾ, ਕਿਤੇ ਨਾ ਕਿਤੇ ਉਹ ਵੀ ਜਨੂੰਨ ਠੰਡਾ ਹੋ ਗਿਆ, ਪਰ ਇਸ ਤਰ੍ਹਾਂ ਨਹੀਂ ਚਾਹੀਦਾ ਇਹਨਾਂ ਨੂੰ। ਸੋ ਦੇਖੋ, ਸਵਾਲ ਜਿਹੜਾ ਤੁਸੀਂ ਕੀਤਾ, ਇਹਦਾ ਜਵਾਬ ਜਿਹੜੇ ਨੇ ਬੀਜੇਪੀ ਵਾਲਿਆਂ ਨੂੰ ਅਹ ਸਾਡਾ ਨੌਜਵਾਨ।
ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਤੇ ਲੋਕ ਸਭਾ ਹਲਕਾ ਗੁਰਦਾਸਪੁਰ 'ਚ ਅੱਜ ਮੁੱਖ ਤੌਰ ਤੇ ਜਿਹੜੀ ਨੋਮੀਨੇਸ਼ਨ ਦੇ ਦਿਨਾਂ ਦੀ ਗੱਲ ਕਰੀਏ ਤੇ ਨੋਮੀਨੇਸ਼ਨ ਜਿਹੜੇ ਆ ਆਮ ਆਦਮੀ ਪਾਰਟੀ ਦੇ ਕੈਂਡੀਡੇਟ AmanSherSingh Shery Kalsi ਵੱਲੋਂ ਨੋਮੀਨੇਸ਼ਨ ਦਾਇਰ ਕੀਤਾ ਗਿਆ ਔਰ ਉਹਦੇ ਨਾਲ ਨਾਲ ਦਲਜੀਤ ਸਿੰਘ ਚੀਮਾ ਨੇ ਵੀ ਆਪਣੀ ਨੋਮੀਨੇਸ਼ਨ ਫੇਲ ਫਾਈਲ ਜਿਹੜੀ ਆ ਸਬਮਿਟ ਕੀਤੀ ਗਈ। ਔਰ ਜੇ ਇਸ ਤੋਂ ਪਹਿਲੇ ਦੋ ਦਿਨ ਪਹਿਲੇ, ਬੀਤੇ ਦੋ ਦਿਨ ਪਹਿਲੇ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਔਰ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਵੀ ਨੋਮੀਨੇਸ਼ਨ ਫਾਈਲ ਕਰ ਚੁੱਕੇ ਨੇ ਔਰ ਇਹ ਅਖੀਰੀ ਚਰਮਾਂ ਤੇ ਹੈ ਕਿ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਕਰਨ ਦਾ ਇੱਕ ਸਮਾਂ ਚੱਲ ਰਿਹਾ ਔਰ ਹੁਣ ਚਾਰੇ ਕੋਨੇ ਜਿਹੜਾ ਕੈਂਡੀਡੇਟ ਜੇ ਕਿ ਜਿਹੜਾ ਕਿ ਦੇਖਿਆ ਜਾਂਦਾ ਕਿ ਚਾਰ ਕੋਨੇ ਮੁਕਾਬਲਾ ਔਰ ਚਾਰੇ ਕੈਂਡੀਡੇਟਸ ਵੱਲੋਂ ਨੋਮੀਨੇਸ਼ਨ ਫਾਈਲ ਕਰ ਦਿੱਤਾ ਗਿਆ ਔਰ ਦੇਖਣਾ ਹੋਏਗਾ ਕਿ ਇਸ ਮੁਕਾਬਲੇ ਦੇ ਵਿੱਚ ਕਿਵੇਂ ਦਾ ਰੁਝਾਨ ਰਹਿੰਦਾ ਔਰ ਇਹਨਾਂ ਚਾਰਾਂ ਕੈਂਡੀਡੇਟਾਂ ਤੋਂ ਇਲਾਵਾ ਹੋਰ ਵੀ ਕਈ ਆਜ਼ਾਦ ਉਮੀਦਵਾਰ ਵੀ ਮੈਦਾਨ 'ਚ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।